ਸਭ ਤੋਂ ਪਹਿਲਾਂ Shiromani Akali Dal ਦੇ ਪ੍ਰਧਾਨ ਸਾਹਿਬ ਦੀ ਚੋਣ ਹੋਣੀ ਹੈ। ਉਹਦੇ ਵਾਸਤੇ ਮੈਂ ਬੇਨਤੀ ਕਰਾਂਗਾ ਕਿ ਨਾਮ ਜਿਹੜਾ ਉਹ ਤਜਵੀਜ਼ ਕੀਤਾ ਜਾਵੇ ਕਿ Shiromani Akali Dal ਦੇ ਪ੍ਰਧਾਨ ਜਿਹੜੇ ਭੁੰਦੜ ਸਾਹਿਬ ਆਓ।
ਉਹਦੇ ਉਧਰੋਂ ਹੋ ਗਈ ਯਾਰ, ਹੋ ਗਈ, ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਜੋ ਆਪਣੇ ਅੱਜ ਦੇ ਚੋਣ ਪ੍ਰਕਿਰਿਆ ਦੇ ਚੀਫ ਨੇ, ਉਹ ਆ ਸਰ ਰਾਣੀ ਕੇ ਸਾਹਿਬ, ਉਹਨਾਂ ਨੇ ਇਜਾਜ਼ਤ ਦਿੱਤੀ ਹੈ। ਚੀਮਾ ਸਾਹਿਬ ਨੇ ਸਟੇਜ ਤੋਂ ਉਹ ਕਾਰਵਾਈ ਸ਼ੁਰੂ ਕਰਾਤੀ ਹੈ। ਉਹ ਸ਼ੁਰੂ ਦੇ ਮੁਤਾਬਕ ਪਹਿਲਾਂ ਬੁਲਾ ਲਈ, ਨਹੀਂ ਪਹਿਲਾਂ ਕਰਕੇ ਨਾ ਫੇਰ ਮਗਰੋਂ ਡਿਕਲੇਅਰ ਕਰਨਗੇ। ਸੋ ਮੈਂ ਸਾਰੀ ਸੰਗਤ ਨੂੰ ਫਤਿਹ ਬੁਲਾਉਂਦਾ ਹੋਇਆ ਤੁਹਾਡੇ ਸਾਰਿਆਂ ਦੀ ਇਜਾਜ਼ਤ ਦੇ ਨਾਲ ਮੈਂ ਨਾਮ ਪੇਸ਼ ਕਰਾਂਗਾ ਕਿ ਜਿਨ੍ਹਾਂ ਦੀ ਬੜੀ ਵੱਡੀ ਇਸ ਤੋਂ ਪਹਿਲਾਂ ਵੀ ਸੇਵਾ ਔਰ ਬੜੇ ਹੋਣਹਾਰ, ਦਲੇਰ, ਕਾਬਲ। ਅੱਜ ਪੰਜਾਬ ਦੇ ਵਿੱਚ ਇਹ ਕਾਬਲੀਅਤ ਦਾ ਤੇ ਮਿਹਨਤ ਦਾ ਤੇ ਦਲੇਰੀ ਦਾ ਮੁਕਾਬਲਾ ਕੀਤਾ ਜਾਵੇ, ਮੇਰੇ ਖਿਆਲ ਕੋਈ ਉਹਨਾਂ ਵਰਗਾ ਹੋ ਨਹੀਂ ਸਕਦਾ।
ਅਮਨ ਆਪ ਜਾ ਕਹਿ ਦੇ।
ਦੂਸਰੀਆਂ ਪਾਰਟੀਆਂ ਦੇ ਕਹਿੰਦੇ ਆ, ਮੇਰਾ ਮੁਰਾਦ ਹੈ ਸਾਹਿਬ ਸੁਖਬੀਰ ਸਿੰਘ ਬਾਦਲ ਜੀ, ਕਿ ਉਹਨਾਂ ਦਾ ਨਾਮ ਹੈ।
ਜਿੰਦਾਬਾਦ,
ਸੁਖਬੀਰ ਸਿੰਘ ਬਾਦਲ
ਜਿੰਦਾਬਾਦ,
ਤੁਹਾਡੀ
ਜਿੰਦਾਬਾਦ।
ਤੁਹਾਡੀ ਇਜਾਜ਼ਤ ਨਾਲ ਇਹਦੀ ਤਾਈਦ ਤੇ ਮਜੀਦ ਹੋਣੀ ਹੈ। ਮੈਂ ਬੇਨਤੀ ਕਰਾਂਗਾ ਸਰਨਾ ਸਾਹਿਬ ਨੂੰ ਕਿ ਇਹਨਾਂ ਦੀ ਤਾਈਦ ਕਰਨ।
ਨਾਮ ਜਿਹੜਾ ਪ੍ਰਪੋਜ਼ ਹੋਇਆ, ਪਹਿਲਾ ਨਾਮ ਪ੍ਰਪੋਜ਼ ਹੋਇਆ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ। ਨਾਮ ਪ੍ਰਪੋਜ਼ ਕੀਤਾ ਹੈ ਸਰਦਾਰ balwinder singh ਜੀ ਭੁੰਦੜ ਸਾਹਿਬ ਔਰ ਤਾਇਦ ਕਰਨਗੇ ਸਰਦਾਰ ਪਰਮਜੀਤ ਸਿੰਘ ਜੀ ਸਰਨਾ ਸਾਹਿਬ। ਬੋਲੋ।
ਪਰਮ ਸਤਿਕਾਰਯੋਗ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਤੇ ਸਮੂਹ ਡੈਲੀਗੇਟ ਸਾਹਿਬਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਝਦਾ ਅੱਜ ਦਾ ਦਿਨ ਮੇਰਾ ਤੇ ਮੇਰੇ ਪਰਿਵਾਰ ਵਾਸਤੇ ਬਹੁਤ ਵੱਡਾ ਜਦ Shiromani Akali Dal ਦੇ ਪ੍ਰਧਾਨ ਦੀ ਤਾਇਦ ਮਜ਼ੀਦ ਕਰਨ ਵਾਸਤੇ ਮੈਨੂੰ ਇਹ ਸੇਵਾ ਬਖਸ਼ੀ ਗਈ ਹੈ। ਅਸੀਂ ਅੱਗੇ ਹੀ ਜੰਮਣ ਤੋਂ ਅਕਾਲੀ ਹਾਂ ਤੇ ਮਰਨ ਤੱਕ ਅਕਾਲੀ ਰਹਿਣਾ।
ਜਮਨ ਤੋਂ ਅਕਾਲੀ ਦਾਦੇ ਪੜਦਾਦੇ ਤੋਂ
ਤੇ ਮੈਂ ਜੋ ਤੁਸੀਂ ਅੱਜ ਮੈਨੂੰ ਮਾਨ ਸਤਿਕਾਰ ਦਿੱਤਾ ਹੈ, ਮੇਰਾ ਰੋਮ ਰੋਮ ਉਹ ਮੇਰੇ ਪਰਿਵਾਰ ਦਾ ਰੋਮ ਰੋਮ ਪਤਾ ਨਹੀਂ। ਮੈਂ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦਾ ਨਾਮ ਪ੍ਰਪੋਜ਼ ਕਰਦਾ। ਪ੍ਰਪੋਜ਼ ਭੁੰਦੜ ਸਾਹਿਬ ਨੇ ਕੀਤਾ, ਸੈਕੰਡ ਮੈਂ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਰਦਾਰ ਸਰਦਾਰ ਹਰੀਸ਼ੰਕਰ ਸਿੰਘ ਜੀ ਗਰੇਵਾਲ ਸਾਹਿਬ ਤੈਅ ਨਮੀਨੀਤ।
ਤੇ ਨਾਮ ਦੀ ਪ੍ਰਪੋਜ਼ਲ ਦਿੱਤੀ ਹੈ ਭੁੰਦੜ ਸਾਹਿਬ ਨੇ, ਸੈਕੰਡ ਕੀਤਾ ਹੈ ਸਰਨਾ ਸਾਹਿਬ ਨੇ, ਤੇ ਮੈਂ ਸਮਝਦਾ ਕਿ ਸਾਰੇ ਜਿਹੜੇ ਦੁਸ਼ਟ ਹੈ ਅੱਜ ਉਹ ਆਪਣੀ ਆਪਣੀ ਥਾਂ ਸਮਾ ਜਾਣਗੇ, ਕਿਉਂਕਿ ਜਦ ਸ਼ੇਰ ਘੁਰਨਿਓਂ ਨਿਕਲ ਆਵੇ ਗਿੱਦੜ ਦਿਖਦੇ ਨਹੀਂ, ਤਾਂ ਇਹ ਮਸ਼ੀਨ ਲੱਗਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਬੇਨਤੀ ਹੈ ਕਿ ਪਹਿਲਾ ਨਾਮ ਪਹਿਲਾ ਨਾਮ ਜਿਹੜਾ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦਾ ਪ੍ਰਪੋਜ਼ ਹੋਇਆ।
ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ।
ਇਹ ਜੇ ਹੋਰ ਕੋਈ ਨਾਮ ਪ੍ਰਪੋਜ਼ ਕਰਨਾ ਚਾਹੁੰਦਾ ਕਿਸੇ ਦਾ, ਡੈਮੋਕ੍ਰੈਟਿਕ ਪ੍ਰਕਿਰਿਆ, ਜੇ ਕੋਈ ਹੋਰ ਨਾਮ ਕਿਸੇ ਦਾ ਪ੍ਰਪੋਜ਼ ਕਰਨਾ ਚਾਹੁੰਦਾ, ਕੋਈ ਉੱਪਰ ਵਾਲੇ ਉੱਪਰ ਵਾਲੇ ਨੂੰ ਦੱਸਦਾ ਨਹੀਂ। ਬੇਨਤੀ ਹੈ, ਮੈਂ ਇੱਕ ਵਾਰੀ ਇੱਕ ਵਾਰੀ ਫੇਰ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਡੈਮੋਕ੍ਰੈਟਿਕ ਪ੍ਰਕਿਰਿਆ 'ਚ ਕੋਈ ਵੀ ਕਿਸੇ ਹੋਰ ਦਾ ਨਾਮ ਪ੍ਰਧਾਨ ਵਾਸਤੇ ਪ੍ਰਪੋਜ਼ ਕਰਨਾ ਚਾਹੁੰਦਾ ਤਾਂ ਖੁੱਲ੍ਹੀ ਛੁੱਟੀ।
ਚੀਮਾ ਸਾਹਿਬ, ਇੱਕ ਸੈਕਿੰਡ, ਇੱਕ ਸੈਕਿੰਡ, ਇੱਕ ਸੈਕਿੰਡ। ਚੀਮਾ ਸਾਹਿਬ ਸਾਰੇ ਨਾਮ ਪ੍ਰਪੋਜ਼ ਕਰਨਾ ਚਾਹੁੰਦੇ, ਪਰ ਵਾਰ-ਵਾਰ ਸੁਖਬੀਰ ਸਿੰਘ ਬਾਦਲ ਦਾ ਕਰਨਾ ਚਾਹੁੰਦੇ ਆ। ਜੇ ਸਾਰੀ ਦਿਹਾੜੀ ਲਾਉਣੀ ਹੈ, ਬਾਦਲ ਵੀ ਮੰਨ ਲਓ।
ਮੈਂ ਮੈਂ ਮਹਿਸੂਸ ਕਰਦਾ ਕਿ ਇੱਕੋ ਹੀ ਨਾਮ ਆਇਆ ਔਰ ਹੋਰ ਕੋਈ ਵੀ ਨਾਮ ਜਿਹੜਾ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਦੇ ਸਾਹਮਣੇ ਨਹੀਂ ਆਇਆ। ਰਾਣੀ ਸਾਹਿਬ ਨੂੰ ਮੈਂ ਬੇਨਤੀ ਕਰਦਾ ਕਿ ਆਪ ਜਿਹੜੇ ਮੁੱਖ ਚੋਣ ਅਧਿਕਾਰੀ ਨੇ ਕਿ ਉਹ ਵਿਜੇਤਾ ਦਾ ਨਾਮ ਵੈਸੇ ਤਾਂ ਕਲੀਅਰ ਹੀ ਆ, ਪਰ ਉਹਨਾਂ ਨੇ ਅਨਾਉਂਸ ਕਰਨਾ ਕਿਰਪਾ ਕਰਕੇ ਰਾਣੀ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੂੰ ਔਰ ਪ੍ਰਧਾਨ ਚੁਣਨ ਤੇ ਜਿਹੜੀ ਜਿਹੜੀ ਸਾਰਿਆਂ ਨੇ ਸਰਬਸੰਮਤੀ ਦੇ ਨਾਲ ਪ੍ਰਧਾਨ ਚੁਣਿਆ, ਵਧਾਈ ਵੀ ਦੇਣਾ, ਜਿੱਥੇ ਨਾਲ ਡਿਕਲੇਅਰ ਵੀ ਕਰਦਾ ਕਿ ਉਹ ਅੱਜ ਤੋਂ Shiromani Akali Dal ਦੀ ਵਾਗਡੋਰ ਜਿਹੜੀ ਉਹ ਚੜ੍ਹਦੀ ਕਲਾ ਦੇ ਨਾਲ ਸਾਂਭਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਇਹ ਅਕਾਲੀ ਦਲ ਬੁਲੰਦੀਆਂ ਨੂੰ ਛੂਹ ਸਕੇ। ਮੈਂ ਉਹਨਾਂ ਦਾ ਐਲਾਨ ਕਰਦਾ ਕਿ ਉਹ ਅੱਜ ਤੋਂ ਬਾਅਦ Shiromani Akali Dal ਦੇ ਪ੍ਰਧਾਨ ਉਹ ਬਣ ਗਏ ਨੇ। ਸਤਿ ਸ੍ਰੀ ਅਕਾਲ।